ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗੇ ਸਾਖੀ ਸਤਾਸਵੀ ਚੱਲੀ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾ ਜਗਤ ਗੁਰੂ ਕਲਗੀ ਤਰਪੰਥ ਕਾ ਵਾਲੀ ਦੀਨ ਦਿਆਲ ਪਧੋੜ ਦੀਵਾਨ ਲਗਾਏ ਕਰ ਬੈਠੇ ਔਰ ਨਕੋਦਰ ਗ੍ਰਾਮ ਵਿਖੇ ਆਸਾਂ ਦੀ ਵਾਰ ਕਾ ਉਚਾਰ ਹੋਣ ਲੱਗਾ ਜਦ ਭੋਗ ਪਾਇਆ ਤਾਂ ਸੰਗਤਾਂ ਨਕੋਦਰ ਦੀਆਂ ਆਪਟੀਆਂ ਹਸਤੀ ਕੋੜੇ ਅਰਦਾਸਾਂ ਆਣ ਪੇਟਾ ਕੀਤੀਆਂ ਮੱਥਾ ਟੇਕਿਆ ਜਦ ਭੋਗ ਪਾਇਆ ਤਦ ਹੱਥ ਜੋੜ ਕੇ ਬੇਨਤੀ ਕਰੀ ਏ ਗੁਰੂ ਜੀ ਤੁਸੀਂ ਬਚਨ ਕਰਦੇ ਹੋ ਕਿ ਅਸਾਡੇ ਸਿੱਖ ਸੰਗ ਸੰਤ ਭਗਤ ਦੇਵਤਿਆਂ ਦੇ ਅਵਤਾਰ ਹੈ ਅਸਾ ਤਾਈਂ ਕਿਰਪਾ ਕਰਕੇ ਇਹ ਦੱਸਿਏ ਜੀ ਕਿ ਭਾਈ ਮਨੀ ਸਿੰਘ ਜੀ ਔਰ ਸਰਮ ਸਿੰਘ ਦਇਆ ਸਿੰਘ ਖੜਕ ਸਿੰਘ ਅਤੇ ਬਖਤ ਸਿੰਘ ਸੁਖਾ ਸਿੰਘ ਤੋਸ਼ੇਖਾਨੀਆਂ ਇਹ ਸਭ ਪਿਛਲੇ ਜਨਮਾਂ ਦਾ ਹੁਣ ਕਿਸ ਦੇ ਅਵਤਾਰ ਹੈ ਜੀ ਗੁਰੂ ਸੱਚਾ ਪਾਤਸ਼ਾ ਕਰਨ ਕਰਨ ਜੋਤੀ ਸਰੂਪ ਜਾਣੀ ਜਨ ਅੰਤਰਜਾਮੀ ਕਹਿਣ ਲੱਗੇ ਹੇ ਸਾਧ ਸੰਗਤ ਜੀ ਪਾਈ ਮਨੀ ਸਿੰਘ ਬਿਆਸ ਕੇ ਅਵਤਾਰ ਹੋਇਆ ਹੈ ਔਰ ਦਇਆ ਸਿੰਘ ਅਕਰੂਰ ਕੇ ਅਵਤਾਰ ਹੋਇਆ ਹੈ ਪਾਈ ਸਰਮ ਸਿੰਘ ਜੀ ਸੁਖਦੇਵ ਕੇ ਅਵਤਾਰ ਹੋਇਆ ਹੈ ਖੜਕ ਸਿੰਘ वशिष्ठ अवतार ਹੋਇਆ ਹੈ ਪਾਈ ਬਕਤ ਸਿੰਘ ਉਧਿਆਲਕ ਦੇ ਅਵਤਾਰ ਹੋਇਆ ਹੈ ਸੁਖਾ ਸਿੰਘ ਤੋਂ ਸਖਾਨੀਆਂ ਬਾਲਮਿਕ ਦੇ ਅਵਤਾਰ ਹੋਇਆ ਹੈ ਸਿੱਖੋ ਸੰਤੋ ਭਗਤ ਵੀਨਾ ਸਾਡਾ ਸਤਨਾਮ ਦਾ ਉਪਦੇਸ਼ ਹੋਰ ਕੋਈ ਨਹੀਂ ਸੁਣਦਾ ਚਾਰ ਜੁਗਾ ਕਾ 71 ਭਜਨ ਵਾਹਿਗੁਰੂ ਵਾਹਿਗੁਰੂ ਹੈ ਸੁਣ ਕਰਕੇ ਸਿੰਘ ਸੰਤ ਨਿਹਾਲ ਹੋਏ ਤਦ ਫਿਰ ਕਾਹਨ ਸਿੰਘ ਮਜੈਲ ਦੋਨੋਂ ਹੱਥ ਜੋੜਕਰ 250 ਰੁਪਇਆ ਅਰਦਾਸੀਏ ਦੇ ਹੱਥ ਦਿੱਤਾ ਔਰ ਕਿਹਾ ਏ ਅਰਦਾਸੀਆ ਸਿੰਘ ਜੀ ਮੇਰੀ ਭਾਵਨਾ ਹੈ ਕਿ ਤੁਸੀਂ ਸ੍ਰੀ ਗੁਰੂ ਸ੍ਰੀ ਦੇ ਹਜੂਰ ਤਿਵਾਨ ਵਿਖੇ 250 ਰੁਪਏ ਦਾ ਤਿਵਾਲ ਕੜਾ ਪ੍ਰਸ਼ਾਦ ਕਰਕੇ ਵਰਤਾਓ ਜੀ ਔਰ ਨਕਦ ਅਰਦਾਸ ਕੜਾ ਪ੍ਰਸ਼ਾਦ ਦੇ ਨਾਲ 250 ਰੁਪਏ ਦੀ ਅਰਦਾਸ ਕੀਤੀ ਜਾਵੇ ਤਾਂ ਅਰਦਾਸੀ ਉਸੇ ਪ੍ਰਕਾਰ ਕੀਤਾ ਅਰਦਾਸ ਕਰਕੇ ਇਹ ਕਿਆ ਸਿੱਖ ਨੂੰ ਨਾਮ ਚਿਤ ਆਵੇ ਤਾਂ ਸਿੱਖ ਆਏ ਗੁਰੂ ਜੀ ਕੀ ਚਰਨੀ ਲੱਗਾ ਬਚਨ ਹੁਆ ਸਿੱਖਾ ਨਿਹਾਲ ਹੁਕਮ ਹੁਆ 750 ਰੁਪਏ ਦੀ ਰਸਤ ਦਾ ਤਿਹਵਾਲ ਕਣਾ ਪ੍ਰਸ਼ਾਦ ਪ੍ਰੇਮਪੂਰਵਕ ਕਰੋ ਅਕਾਲ ਪੁਰਖ ਕੀ ਆਰਾਧਨਾ ਕਰਕੇ ਭੋਗ ਲਾਓ ਔਰ ਸਾਥ ਸੰਗਤ ਗੁਰੂ ਖਾਲਸੇ ਜੀ ਨੂੰ ਵਰਤਾਓ ਤਾਂ ਬੜੇ ਸ਼੍ਰੀ ਚੰਦ ਕਾ ਸੰਗਤ ਸੰਥਾ ਪੀਖ ਤਾਰਾ ਸ਼੍ਰੀ ਗੁਰੂ ਜੀ ਦੇ ਪਾਸ ਆਣ ਪ੍ਰਾਰਥਨਾ ਕਰੀ ਹੇ ਗੁਰੂ ਸੋਢੀ ਪਾਤਸ਼ਾਹੀ ਤੇਰੇ ਹੁਕਮ ਅਨੁਸਾਰ ਖਾਲਸਾ ਪੰਥ ਕੀ ਮਰਿਆਦਾ ਬੜੀ ਹੀ ਸੁੰਦਰ ਹੈ ਪੀਖ ਕਰਦੇ ਹਾਂ ਕਿਰਿਆ ਸਾਡੀ ਆਚਾਰਜਾ ਦੇ ਪਾਸੋ ਕਰਾਉਂਦੇ ਹਾਂ ਸਾਡੇ ਪ੍ਰੋਹਤ ਵੀ ਸੰਸਾਰੀਆਂ ਮੁਰਖਾ ਪਾਸੋ ਕਰਾਉਂਦੇ ਹੈ ਪਸ਼ੂਆਂ ਦੇ ਸਮਾਨ ਹੀ ਹੈ ਗੰਗਾ ਔਰ ਗਾਇਆ ਜਾ ਕੇ ਪਿੰਡ ਪਰੌਂਦੇ ਹੈ ਅਚਾਰਜਾ ਮਹਾ ਹੰਕਾਰੀਆਂ ਔਰ ਮੁਰਖਾਂ ਦੇ ਅੱਗੇ ਹੱਥ ਜੋੜਦੇ ਹੈ ਜਵਾਨ ਸੇ ਉਹਨਾਂ ਦੇ ਕਈਆ ਕੋਇਆ ਮੁਰਖਾ ਆਪਣੇ ਹੱਥ ਜੋੜਦੇ ਹਨ ਜਵਾਨ ਸੇ ਉਹਨਾਂ ਦੇ ਕਈਆ ਹੋਇਆ ਆਪਣੇ ਪਿਤਾ ਨੂੰ ਤੇ ਗੁਰੂ ਜੀ ਨੂੰ ਪ੍ਰੇਤ ਮੁਖ ਤੇ ਆਖਦੇ ਹੈ ਆਪਣੀ ਭੇਕ ਦੀ ਹਾਨਤਾ ਕਰਵਾਉਂਦੇ ਹਨ ਲੋਕ ਦੇਖ ਕੇ ਹੈਰਾਨ ਹੁੰਦੇ ਇਤਿਹਾਸੀ ਔਰ ਲੱਜਾ ਕਰਦੇ ਹਨ ਸਾਡੀ ਸੰਸਾਰੀਆਂ ਦੀ ਗਤੀ ਕਿਉਂ ਨਾ ਹੋਵੇ ਕਿਉਂ ਜੋ ਐਡੇ ਭਜਨੀਕ ਤਪਧਾਰੀਆਂ ਸਾਧਾਂ ਦੀ ਆਚਾਰਜਾਂ ਤੋਂ ਬ੍ਰਾਹਮਣਾ ਤੋਂ ਗਤੀ ਹੁੰਦੀ ਹੈ ਬੜੀ लाज ਸ਼ਰਮ ਦੀ ਬਾਤ ਹੈ ਗੁਰੂ ਜੀ ਕੋ ਸੂਰਜ ਕੇ ਤਾਈ ਟਟਾਣੇ ਚਾਨਣ ਦੇਣ ਲੱਗੇ ਹਨ ਆਚਾਰਜਾਂ ਦੇ ਲੋਕ ਪਿੱਛੇ ਲੱਗਣੇ ਸੇ ਭੇਖ ਮੁਰਖ ਦਾ ਹੈ प्रेत स्वभाव के मंत्र संगति की इच्छा रखी बैठे हैं केड़ा को अंधेर है के सारी उम्र जब जी साहिब सुखमनी साबदा पाठ करते हैं और मुखो एहे बचन कहंदे हैं एहे जूंंद्या सुख देंदे हन और मरने के पिच मुक्ति करदे हन जद इतना भरोसा रखदे हन त पिछो चंगा रस्ता छाड़ के ਪ੍ਰੇਤ ਕੀ ਜੂਨ ਪੰਡਾ ਰਸਤਾ ਹੱਤੀ ਪਕੜਾ ਦੇਂਦੇ ਹੋ ਕਿਆ ਕਿਰਿਆ ਕਰਮ ਵਿੱਚ ਲਗਾ ਦੇਂਦੇ ਹੋ ਤਾਂ ਤੇ ਹੀ ਸਿੱਖੋ ਗੁਰੂ ਕੀ ਬਾਣੀ ਤੇ ਭਰੋਸਾ ਰੱਖੋ ਜੋ ਕੁਛ ਦੇਵੋ ਗੁਰੂ ਕੇ ਸਿੱਖਾਂ ਨੂੰ ਦੇਵੋ ਜਬ ਜੀ ਸਾਹਿਬ ਮੁਕਤ ਕਰਨੇ ਕੇ ਸਮਰਥ ਹੈ अथवा ਜਾਤ ਕੁਜਾਤ ਹੋ ਲੋੜ ਬੰਦੇ ਨੂੰ ਦੇਵੋ ਸਿੱਧਕ ਭਰੋਸਾ ਗੁਰੂ ਪਰ ਰੱਖੋ ਸਿੱਖਾ ਅਰਜ ਕੀਤੀ हे सच्चे बादशाह जी ਇਹ ਬ੍ਰਾਹਮਣ ਆਖਦੇ ਹਨ ਜਦ ਪੁਰਸ਼ ਮਰਨ ਕੇ ਤੁਲ ਹੋਏ ਜਾਵੇ ਤਾਂ ਉਸ ਦਾ ਦੀਵਾ ਕਰਾਓ ਤਾਂ ਉਸ ਦੀ ਗਤੀ ਹੁੰਦੀ ਹੈ ਸੋ सच्चे बादशाह जी ਇਹ ਵੀ ਕਹਿੰਦੇ ਹਨ ਜਬ ਦੀਵਾ ਕਰਾਇਆ ਜਾਵੇ ਤੇ ਫਿਰ ਗੁਰੂ ਜੀ ਦੇ ਹੁਕਮ ਨਾਲ ਬਚ ਰਹੇ ਤੇ ਉਸ ਨੂੰ ਪ੍ਰੇਤ ਸਮਝਦੇ ਸਨ ਉਸ ਨਾਲ ਕੋਈ ਵਰਤਦਾ ਵੀ ਨਹੀਂ ਜਦ ਦੀਵਾ ਜੀਉਂਦੇ ਪੁਰਸ਼ ਨੂੰ ਬ੍ਰੇਤ ਕਰ ਦਿੰਦਾ ਹੈ ਤਾਂ ਉਸਨੇ ਮੌਯਾ ਦੀ ਕੀ ਗਤੀ ਕਰਨੀ ਹੈ ਗੁਰੂ ਜੀ ਬਚਨ ਕੀਤਾ ਸਿੱਖੋ ਜਦ ਤੁਰਕਾਂ ਦਾ ਰਾਜ ਸੀ ਤਾਂ ਤੁਰਕ ਹਿੰਦੂ ਦੇ ਵੈਰੀ ਹੁੰਦੇ ਸਨ ਉਹਨਾਂ ਨੇ ਕਿਹਾ ਹਿੰਦੂ ਰਾਜ ਨੂੰ ਪਕੜੋ ਸਾਡੀ ਰੀਸ ਕਰਕੇ ਆਪਣੀ ਕੁੱਲ ਨੂੰ ਵਧਾਉਂਦੇ ਹਨ ਕਿਸੇ ਤਰ੍ਹਾਂ ਉਹਨਾਂ ਦੀ ਕੁੱਲ ਨਾ ਵਧੇ ਉੱਥੇ ਇੱਕ ਬ੍ਰਾਹਮਣ ਬੈਠਾ ਸੀ ਉਸਨੇ ਕਿਹਾ ਜੀ ਇੰਨਾ ਕੋ ਦੁਰਖ ਬਣਾਉਣੇ ਦਾ ਰਸਤਾ ਮੈਂ ਦੱਸਣਾ ਹਾਂ ਇੱਕ ਤਾਂ ਇਹਨਾਂ ਨੂੰ ਆਖੋ ਸਿਰ ਮਨਾ ਦੇਣ ਦੂਜਾ ਆਪਣੀ ਲੜਕੀਆਂ ਨੂੰ ਆਨੰਦ ਨਾ અપਾਉਣ ਤੇ ਗੁਰੂ ਤੋਂ ਬੇਮੁਖ ਹੋ ਜਾਣ ਗੁਰਾਂ ਦੇ ਬਚਨਾਂ ਨੂੰ ਨਾ ਮੰਨਣ ਔਰ ਮ੍ਰਿਤ ਦੇ ਪਿੱਛੋਂ ਅਸੀਂ ਮੰਤਰ ਪੜ੍ਹ ਕੇ ਇਹਨਾਂ ਨੂੰ ਡੋਬਾਂਗੇ ਜਦ ਇਹ ਮੰਨਣਗੇ ਤਾਂ ਅਸੀਂ ਪ੍ਰੇਤ ਬਣਾ ਦੇਵਾਂਗੇ ਔਰ ਤਨ ਵੀ ਇਹਨਾਂ ਦਾ ਖੋ ਲਵਾਂਗੇ ਕਬੀਰ ਬਾਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰੂ ਨਹੀਂ ਅਰਜ ਉਰਜੇ ਕੇ ਪਚੇ ਮੂਆ ਚਾਰੋ ਬੇਦਮਾਹੀ ਜਿਹੜੇ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਦੇ ਔਰ ਬਚਨਾ ਤਾਈ ਮੰਨਦੇ ਹਨ ਸਾਧ ਲੋਕ ਲੋਕ ਰਾਜ ਡਰਦੇ ਕਰਮ ਕਿਰਿਆ ਦੀਵਾ ਬੱਤੀ ਕਰਉਂਦੇ ਹੈ ਇਸ ਕਰਕੇ ਇਹ ਮਰਿਆਦਾ ਜੀਵਾਂ ਨੂੰ ਕਰਨੀ ਕਦਾਚਿਤ ਨਹੀਂ ਚਾਹੀਦੀ ਸ਼੍ਰੀ ਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਦਾ ਕੋਈ ਉਪਾਏ ਦੱਸੋ ਜੀ ਸ਼ਬਦ ਉਚਾਰਿਆ ਦੀਵਾ ਮੇਰਾ ਏਕੋ ਨਾਮ ਦੁੱਖ ਵਿੱਚ ਪਾਇਆ ਤੇਲ ਉਨ ਨੇ ਚਾਨਣੀ ਉਹੋ ਸੋਖਿਆ ਚੁੱਕ ਜਮਾਸੋ ਮੇਲ ਦੀਵਾ ਜੋ ਹੈ ਸੋ ਪ੍ਰਾਣੀ ਕੀ ਗਤੀ ਨਹੀਂ ਕਰਦਾ ਉਹਨਾਂ ਨੇ ਆਪਣੇ ਲੋਭ ਕੇ ਬਾਸਤੇ ਦੀਵੇ ਕਾ ਮਹਾਤਮ ਚਲਾਇਆ ਹੈ ਅਬ ਉਹਨਾਂ ਕੀਆ ਸਭ ਭਾਰਤਾਂ નિਸਫਲ ਹੋ ਗਈਆਂ ਹਨ ਤੁਸੀਂ ਦੀਵੇ ਦਾ ਦੋਸ਼ ਨਾ ਸਮਝੋ ਜੇਕਰ ਦੀਵਾ ਹੋ ਜਾਵੇ ਤਾਂ ਉਹ ਪੁਰਸ਼ ਫਿਰ ਗੁਰੂ ਕੇ ਹੁਕਮ ਨਾਲ ਸਾਬਦਾਨ ਹੋਏ ਜਾਵੇ ਤਾਂ ਉਸ ਤਾਈਂ ਫਿਰ ਅੰਮ੍ਰਿਤ ਛਕਾ ਕੇ ਆਪਣੀ ਸੰਗੀ ਰਲਾਈ ਲੇਵੋ ਸ੍ਰੀ ਗੁਰੂ ਨਾਨਕ ਸਾਹਿਬ ਜੀ ਔਰ ਸ੍ਰੀ ਚੰਦ ਸਾਹਿਬ ਜੀ ਵੀ ਕਿਸੇ ਦੇ ਪਿੱਛੇ ਨਹੀਂ ਲੱਗੇ ਆਪਣੇ ਮੰਤਰਾਂ ਨੂੰ ਸਿੱਧ ਰੱਖਿਆ ਹੈ ਮਹਾਪੁਰਖਾ ਕਿਸੇ ਦੇ ਪਿੱਛੇ ਲੱਗ ਕੇ ਕੋਈ ਪਿਛਲੀ ਮਰਿਆਦਾ ਨਹੀਂ ਸੀ ਕੀਤੀ ਸਗੋ ਆਪਣੀ ਨਵੀਨ ਮਰਿਆਦਾ ਕਰਦੇ ਹਨ ਉਹ ਆਪ ਸਰਬਪੱਖਿਏ ਮਾਲਕ ਸਨ ਸਭ ਸੰਨਿਆਸ ਬੈਰਾਗ ਬ੍ਰਹਮਚਰਜ ਜੋਗੀ ਜੰਗਮ ਸਰੇਬੜੇ ਸਭਨਾ ਪੰਡਤਾਂ ਦੇ ਪੇਖ ਸ਼ਾਸਤਰ ਔਰ ਪੁਰਾਣਾ ਨੂੰ ਰੱਦ ਕਰਕੇ ਆਪਣਾ ਨਿਆ ਪੇਖ ਬਣਾਇਆ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਚਾਰੋਂ ਹੀ ਬੇਦੋਕਾ ਸਰਦਾਰ ਬਣਾਇਆ ਉਹ ਲੋਕ ਸੱਚੇ ਮਾਲਕ ਹਾਜ਼ਰਾ ਹਜ਼ੂਰ ਥੇ ਤਦ ਤੋਂ ਪੇਖ ਤੁਰੇ ਹਨ ਦੇਖੋ ਅਬ ਜੋ ਸ੍ਰੀ ਗੁਰੂ ਸਾਹਿਬ ਜੀ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਿਆ ਹੈ ਇਸ ਦਾ ਤਿਆਗ ਕਰਕੇ ਜੇ ਬਾਹਰ ਪੜੇ ਭਟਕेंगे ਉਹ ਕਾਂ ਕੁੱਕਰਾਂ ਦੀ ਨਿਆਈਂ ਪੋਂਦੇ ਫਿਰਣਗੇ ਸਿੱਧ ਸਾਧ ਕੱਚੇ ਆਚਾਰਜਾਂ ਮਹਾ ਬ੍ਰਾਹਮਣਾ ਅਰਥਾਤ ਮੁਰਖਾਂ ਲੋਕਾਂ ਦੇ ਮਗਰ ਲੱਗ ਕਰਕੇ ਖਵਾਰ ਹੁੰਦੇ ਪਏ ਫਿਰਦੇ ਹਨ ਉਹਨਾਂ ਸਾਧਾਂ ਵੱਲੋਂ ਵੇਕ ਚਾਕ ਕੇ ਸ਼੍ਰੀ ਸਤਗੁਰੂ ਜੀ ਦੀਆਂ ਸਿੱਖਾਂ ਸੰਤਾਂ ਸੰਸਾਰੀਆਂ ਦੀ ਵੀ ਮਤ ਮਾਰੀ ਗਈ ਹੈ ਸਾਧ ਦਾ ਕੁਝ ਭਜਨ ਤਪ ਕੇ ਬਲ ਕਰਕੇ ਆਵੇਂ ਬਚੇ ਰਹਿਣਗੇ ਪਰੰਤੂ ਸੰਸਾਰੀ ਤਾਂ ਜ਼ਰੂਰ ਹੀ ਅੰਦੇ ਖੂਬ ਵਿਖੇ ਪਏ ਹੀ ਰਹਿਣਗੇ ਤੁਸੀਂ ਸਾਧ ਵਿਦਿਆ ਪੜੋ ਕਾਮ ਕਰੋਦ ਲੋਭ ਮੋਹ ਹੰਕਾਰ ਸੱਚੇ ਦਿਲ ਸਹਿ ਤਿਆਗੋ ਗੁਰੂ ਅਕਾਲ ਪੁਰਖ ਕੋ ਆਪਣੇ ਹਰ ਸਮੇਂ ਨਿਕਟ ਹੀ ਜਾਣੋ ਤੁਸੀਂ ਪਰਮੇਸ਼ਵਰ ਕੋ ਇੱਕ ਰੂਪ ਪਛਾਣੋ ਉਪਕਾਰ ਕਰੋ ਤਨ ਕੋ ਮਿੱਠਿਆ ਜਾਣੋ ਗੁਰੂ ਗ੍ਰੰਥ ਸਾਹਿਬ ਪਰ ਨਿਸ਼ਚਾ ਕਰੋ ਗੁਰੂ ਸਾਹਿਬਾਨ ਕੇ ਪਵਿੱਤਰ ਤੀਰਤ ਪਰਸੋ ਚੋਰੀ ਯਾਰੀ ਤਿਆਗੋ ਬਹੁਤ ਚੇਲੇ ਨਹੀਂ ਕਰੋ ਕੱਚੇ ਚੇਲੇ ਗੁਰੂ ਨੂੰ ਡੋਬ ਦਿੰਦੇ ਹਨ ਜੇਕਰ ਤੁਹਾਡਾ ਮਨ ਸਾਧਨਾ ਕੋ ਨਹੀਂ ਕਰਦਾ ਤਾਂ ਤੁਸੀਂ ਸਿੰਘ ਸਜੋ ਆਪਣੇ ਮਨ ਕਾ ਭਰਮ ਤਜੋ ਸ਼ਬਦ ਸ਼੍ਰੀ ਮੁਖ ਬਾਗ ਉਦਾਸੀ ਸੋ ਜੋ ਪਾਲੇ ਉਦਾਸ ਰੂਪ ਬਿਰਕ ਕਰ ਕੰਦਰ ਵਾਸ ਜਹ ਦੁਤਿਆ ਮੈਲ ਮਨੇ ਕੇ ਖੋਈ ਨਾਨਕ ਕਹਿ ਉਦਾਸੀ ਸੋਏ ਕਬੀਰ ਭਾਂਗ ਮਾਛੂਲੀ ਸੁਰਾ ਪਾਣੇ ਜੋ ਜੋ ਪ੍ਰਾਣੀ ਖਾਹੇ ਤੇਰਤ ਬਰਤ ਨੇਮ ਕੀਏ ਤੇ ਸਭ ਰਸਤਾ ਲਈ ਜਾਏ हे संतो तमाकू चरस गांजा जे पीवोगे ता दरगाह अकाल पुरख की सोद के लै ਜਾਵੋਗੇ ਔਰ ਭਜਨ ਪੁੰਨਕਿਆ ਕਰਾਇਆ ਸਗਰਾ ਹੀ નિਸਫਲ ਜਾਏਗਾ ਤੁਹਾਨੂੰ ਚਾਹੀਏ ਸਭੋ ਲੋਕਾਂ ਨੂੰ ਤਾੜਨਾ ਸੱਚਾ ਉਪਦੇਸ਼ ਦੁਨੀਆ ਵਿਖੇ ਪ੍ਰਾਪਤ ਕਰਨਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਗਿਆ ਨੂੰ ਤੁਸੀਂ ਮੰਨਦੇ ਹੋ ਔਰ ਤੁਸਾਂ ਨੇ ਮੁਕਤ ਰੂਪ ਕਰਕੇ ਜਾਣਿਆ ਹੈ ਇਤਨਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਦੁਆਰਾ ਸਰਵਣ ਕਰਦੇ ਹੀ ਸਾਧੂ ਸਤਗੁਰਾਂ ਦੀ ਚਰਨੀ ਆਣ ਲੱਗੇ ਗੁਰਾ ਬਚਨ ਕੀਤਾ ਹੇ ਸਿੰਘੋ ਸੰਤੋ ਤੁਸੀਂ ਲੋਭਾਂ ਨੂੰ ਸਾਧੂ ਨਹੀਂ ਸਮਝਣਾ ਸਾਦ ਕੋਈ ਪਖੰਡ ਨਹੀਂ ਕਰਦਾ ਸਾਦਾਂ ਦੇ ਮਨ ਸੇ ਅਗਨ ਮਿਟ ਜਾਂਦੀ ਹੈ ਅੰਦਰੋਂ ਹੋਰ ਤੇ ਬਾਹਰੋਂ ਹੋਰ ਕਰਦੇ ਹਨ ਜਦ ਹਯਾਤੀ ਕੇ ਪ੍ਰਾਣਾ ਦਾ ਦੀਵਾ ਬੁਝ ਗਿਆ ਹੋਰ ਝੂਠੇ ਦੀਵੇ ਦਾ ਕੁਝ ਫਾਇਦਾ ਨਹੀਂ ਭਰੋਸਾ ਗੁਰੂ ਪਰ ਰੱਖੋ ਸ੍ਰੀ ਮੁਖਵਾਕ ਸੰਤ ਕਾ ਸੰਗੋ ਬੜ ਭਾਗੀ ਪਾਇਆ ਸੰਤ ਕੀ ਸੇਵਾ ਨਾਮ ਧਿਆਇਆ ਨਾਮ ਤੁਲੇ ਕੱਛੂ ਅਬਰੋ ਨ ਹੋਈ ਨਾਨਕ ਗੁਰਮੁਖੇ ਨਾਮ ਪਾਵੇ ਜਨ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ